ਜੀ ਸਤਿ ਸ਼੍ਰੀ ਅਕਾਲ ਭਾਜੀ, ਤਿੰਨਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਰਮਨ ਭਾਜੀ ਨਾਲ ਮੇਰੀ ਗੱਲ ਹੋਈ ਸੀ, ਮੈਂ ਪ੍ਰੋਜੋ ਬੋਲਦਾ। ਭਾਜੀ ਹੁਣਾਂ ਨਾਲ 2-3 ਦਿਨ ਹੋ ਗਏ ਗੱਲ ਕਰਦਿਆਂ ਨੂੰ ਮੇਰੇ ਨਾਲ, ਤੇ ਮੈਨੂੰ ਹੋ ਗਏ ਟਰੱਕਿੰਗ ਦੇ ਵੈਸੇ 15 ਸਾਲ ਤੇ ਓਨਰ ਆਪਰੇਟਰ ਨੂੰ 8 ਸਾਲ ਹੋ ਗਏ ਐਮਸੀ ਮੇਰੀ ਨੂੰ। ਤੇ ਭਾਜੀ ਇੱਕ ਮੈਨੂੰ ਇਸ਼ੂ ਆਇਆ ਸੀ, ਭਾਜੀ ਹੁਣਾਂ ਨੂੰ ਪਤਾ ਆਲਰੇਡੀ, ਤੇ ਕੈਰੀਅਰ Broker 411 ਨੇ ਤੇ ਮੇਰਾ ਲਾਸਟ ਵੀਕ ਲੋਡ ਚੱਕਣਾ ਸੀਗਾ ਤੇ ਸੈਟਰਡੇ ਨੂੰ, ਤੇ ਮੈਂ ਜਦੋਂ ਯਾਰਡ 'ਚ ਤੁਰਨ ਲੱਗਾ ਤੇ ਇਨਸਪੈਕਸ਼ਨ ਕੀਤੀ ਟਰੱਕ ਟਰਾਲੇ ਦੀ, ਤੇ ਮੇਰਾ ਪੈਪ ਰੇਡੀਏਟਰ ਦਾ ਪਾਟਾ ਸੀ, ਲੀਕ ਸੀਗਾ ਸਾਰਾ ਹਨਾ, ਤੇ ਮੈਂ ਲੋਡ ਨਹੀਂ ਚੱਕ ਸਕਦਾ ਕਿਉਂਕਿ ਪੈਪ ਦਾ ਇਸ਼ੂ ਸੀਗਾ। ਤੇ ਮੈਂ Broker ਨੂੰ ਫੋਟੋਆਂ ਭੇਜੀਆਂ, ਸਾਰਾ ਕੁਝ ਭੇਜਿਆ, ਐਵਰੀਥਿੰਗ ਵੀਡੀਓ ਬਣਾ ਕੇ ਰਸੀਦ ਵੀ ਭੇਜੀ ਮਕੈਨਿਕ ਦੀ ਹਨਾ, ਤੇ ਉਹਨੇ ਫੇਰ ਵੀ ਮੇਰਾ ਕਰ ਕਰਾ ਕੇ ਉੱਤੇ ਕੈਰੀਅਰ 411 ਤੇ ਚੜਾਤਾ। ਹਾਲਾਂਕਿ ਮੇਰਾ ਕੋਈ ਮਹਾਰਾਜ ਦੀ ਕਿਰਪਾ ਨਾਲ ਕੋਈ ਐਕਸੀਡੈਂਟ ਨਹੀਂ ਅੱਜ ਤੱਕ ਜਾਂ ਐਨ ਕਲੀਨ ਆ ਹਨਾ।
ਠੀਕ ਹੈ।
ਤੇ ਉਹਦੇ ਕਰਕੇ ਹੁਣ ਮੈਨੂੰ ਲੋਡ ਦੀ ਇਸ਼ੂ ਆ ਰਿਹਾ ਹੈ। ਜਿਹੜੇ ਪੁਰਾਣੇ Broker ਵੀ ਹੈ, ਜਿਨ੍ਹਾਂ ਨਾਲ ਸਾਈਨ ਅਪ ਹੋਏ 8 ਸਾਲ ਹੋ ਗਏ, ਉਹ ਵੀ ਦੇਖਦੇ ਆ ਸਾਰੇ ਮੇਰਾ। ਉਹ ਤੇ ਚਲੋ ਕੁਛ ਨਾ ਕੁਛ ਕਰਕੇ ਕਰ ਲਾਂਗੇ ਹਨਾ। ਇੱਕ ਨੂੰ ਕਾਲ ਕੀਤੀ ਜਿਹੜਾ ਕੰਮ ਕਰਦਾ ਪੇਪਰ ਵਰਕ ਮੇਰਾ, ਉਹ ਕਹਿੰਦਾ ਦੱਸ ਹੁਣ ਛੇਤੀ ਆ, ਨਵੀਂ ਕੰਪਨੀ ਬਣਾਉਣੀ ਆ। ਮੈਂ ਕਿਹਾ ਲੈ ਦੱਸ ਹਨਾ। ਤੇ ਮਤਲਬ ਕਿ ਮੇਰੇ ਕਹਿਣ ਦਾ ਮੇਰਾ ਇੱਕ ਕੁਐਸਚਨ ਆ ਕਿ ਇੱਕ ਬੰਦੇ ਦੇ ਹੱਥ 'ਚ ਸਾਡੀ ਸਾਰੇ ਟਰੱਕਾਂ ਵਾਲਿਆਂ ਦੀ ਲਾਈਫ ਆ, ਮਤਲਬ ਕਿ ਉਹ ਜੋ ਮਰਜ਼ੀ ਕਰ ਸਕਦਾ, ਸਾਨੂੰ ਉਂਗਲਾਂ। ਇਹਦੇ ਨਾਲ ਤਾਂ ਮਿਡਲ ਈਸਟ ਵਧੀਆ ਕੰਟਰੀਆਂ, ਅਰਬ ਕੰਟਰੀਆਂ ਵਧੀਆ ਇਹਦੇ ਨਾਲ ਤਾਂ, ਕਿ ਤੁਹਾਡਾ ਇੱਕ ਬੰਦਾ ਇੰਨਾ ਕੰਮ ਕਰਦਾ, ਇੱਕ ਬੰਦੇ ਦੇ ਉੱਤੇ ਤੁਹਾਡਾ ਘਰ-ਬਾਰ ਸਾਰਾ ਜਾ ਸਕਦਾ। ਮੈਂ ਉਹਨੂੰ ਈਮੇਲਾਂ ਕੀਤੀਆਂ, ਸਾਰਾ ਕੁਝ ਕੀਤਾ ਹਨਾ।
ਹੂੰ ਹੂੰ ਹੂੰ
ਤੇ ਉਹ ਲਾਈਕ ਮੈਨੂੰ ਇੱਕ ਸਵਾਲ, ਮੈਂ ਅੰਡਰਸਟੈਂਡ ਨਹੀਂ ਕਰ ਪਾ ਰਿਹਾ ਕਿ ਇੰਨੇ ਟਰੱਕਾਂ ਵਾਲੇ ਆ, ਸਨੋ ਦੀ ਗੱਲ ਚੱਲ ਰਹੀ ਆ, ਅਸੀਂ ਦਿਨ ਰਾਤ ਭਾਜੀ ਟਰੱਕੀ ਦੇ ਸਨੋ ਪਈ ਆ, ਉੱਥੇ ਚੇਨਾਂ ਚੜਾਈਆਂ, ਟਰੱਕ ਦੇ ਐਕਸੀਡੈਂਟ ਵੀ ਹੋਏ, ਅਸੀਂ ਮੀਂਹ 'ਚ ਜਾਂਦੇ, ਅੱਗਾਂ ਦੇ ਵਿੱਚੋਂ, ਅਸੀਂ ਸਨੋਹਾਂ ਚੋਂ, ਹਨੇਰੀਆਂ ਚੋਂ ਹਨਾ, ਫਿਰ ਬਰੋਕਰਾਂ ਦੀ ਟਾਕ ਵੇ ਬੈਡ, ਸ਼ਿਪਰਾਂ ਦੀ, ਕਈ ਵੇਲੇ ਮਕੈਨਿਕ, ਨੇਮ it ਹਨਾ, ਜਿਹੜਾ ਵੀ ਇਹ ਸਾਰਾ ਭਾਰ ਮਤਲਬ ਸਾਡੇ ਤੇ ਹੀ ਆ। ਕਿਉਂ ਅਸੀਂ ਨਹੀਂ ਇਕਜੁੱਟ ਹੁੰਦੇ? ਮੈਨੂੰ ਸਮਝ ਜਿਹੀ ਨਹੀਂ ਲੱਗ ਰਹੀ, ਮਤਲਬ ਕਿਉਂ ਇਦਾਂ ਆ?
ਜੀ ਜੀ ਬਿਲਕੁਲ।
ਹਨਾ।
ਜੀ ਰਮਨ ਜੀ।
ਪ੍ਰੋਬਲਮ ਸਾਰਿਆਂ ਨਾਲੋਂ ਵੱਡੀ ਇਹ ਆ ਕਿ ਜਦੋਂ ਅਸੀਂ ਐਕਸ਼ਨ ਨੂੰ, ਹੁਣ ਦੇਖੋ ਆਪਾਂ ਇਸ ਵੇਲੇ ਗੱਲ ਕਰ ਰਹੇ ਹਾਂ, ਆਪਾਂ ਪਹਿਲਾਂ ਖਬਰ ਸਾਂਝੀ ਕੀਤੀ ਹੈ Broker ਟਰਾਂਸਪੇਰੈਂਸੀ ਦੀ, ਠੀਕ ਹੈ ਨਾ?
ਹੂੰ ਹੂੰ
ਇਹ ਹੁਣ ਮੈਂ ਅਜੇ ਤੱਕ ਹੁਣ ਕਾਲਾਂ ਲੈ ਰਿਹਾ, ਆਪਾਂ ਸਿਰਫ ਸਨੋ ਦੇ ਵਿੱਚ ਫਸੇ ਬੈਠੇ ਹਾਂ ਇਸ ਵੇਲੇ, ਠੀਕ ਹੈ ਨਾ? ਜਿਹੜੀ ਇੰਪੋਰਟੈਂਟ ਗੱਲ ਹੈਗੀ ਆ, Broker ਟਰਾਂਸਪੇਰੈਂਸੀ ਦੀ ਗੱਲ ਹੈਗੀ ਆ। ਉਹਦੇ ਤੇ ਜਿੱਦਣ ਤੁਹਾਡਾ ਕਮੈਂਟ ਪੀਰੀਅਡ ਆਇਆ, ਜਿੱਦਣ ਤੁਹਾਡਾ ਆਪਣੇ ਵਿਚਾਰ ਰੱਖਣ ਦਾ ਟਾਈਮ ਆਇਆ, ਉਦਣ ਗਿਣਤੀ ਮਿਣਤੀ ਦੇ ਜਿਹੜੇ ਵਿਚਾਰ ਉੱਥੇ ਰੱਖੇ ਜਾਣੇ ਆ, ਗਿਣਤੀ ਮਿਣਤੀ ਦੀ ਗੱਲ ਹੋਣੀ ਆ। ਇਹ ਪ੍ਰੋਬਲਮ ਹੈਗੀ। ਪ੍ਰੋਬਲਮ ਆਪਾਂ ਇਹ ਨਹੀਂ ਕਹਿੰਦੇ ਜੀ ਇੱਥੇ ਆਪਾਂ ਕੋਈ ਇੱਕ ਝੰਡਾ ਲੈ ਕੇ ਤੁਰਨਾ ਤੇ ਉਹਦੇ ਪਿੱਛੇ ਸਟ੍ਰਾਈਕ ਕਰਨੀ ਹੈ ਜਾਂ ਉਹਦੇ ਪਿੱਛੇ ਤੁਰਨਾ ਹੈ। ਇੱਥੇ ਇਕੱਠੇ ਹੋਣ ਦਾ ਮਤਲਬ ਟੋਟਲੀ ਡਿਫਰੈਂਟ ਹੈਗਾ। ਇੱਥੇ ਇਕੱਠੇ ਹੋਣ ਦਾ ਮਤਲਬ ਹੈਗਾ ਕਿ ਤੁਸੀਂ ਇੱਕ ਐਸੋਸੀਏਸ਼ਨ ਜਾਂ ਇੱਕ ਧਿਰ ਦੇ ਨਾਲ ਤੁਸੀਂ ਖੜੇ ਆ, ਤੁਹਾਡੇ ਨੰਬਰਸ ਦੇਖਦੇ ਆ, ਠੀਕ ਆ? ਉਹ ਚੀਜ਼ ਜਿਹੜੀ ਆ ਉਹ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈਗੀ ਆ। ਉਹ ਇਹੋ ਹੀ ਆ, ਮੈਨੂੰ ਮੇਰੇ ਨਾਲ ਨਹੀਂ ਹੋਇਆ, ਮੈਂ ਕੀ ਲੈਣਾ।
ਸੋ ਇਸ ਕਰਕੇ ਇਹ ਜਿਹੜੀ ਤਕਲੀਫ ਆ, ਇਹ ਜਿਹੜੀ ਤੰਗੀ ਆ, ਇਹ ਕਿਉਂ ਆ? ਮੈਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀਗੀ ਕਿ ਇਹ 14 ਤੋਂ 15,000 Broker ਆ ਜਿਹੜਾ ਕਿ 1.3 ਮਿਲੀਅਨ ਕੈਰੀਅਰ ਨੂੰ ਅੱਗੇ ਲਾਈ ਫਿਰਦਾ, ਠੀਕ ਹੈ।
ਓ ਯਾ,
1.3 ਮਿਲੀਅਨ ਕੈਰੀਅਰ ਜਿਹੜਾ ਹੈ, ਉਹਦੇ 'ਚ ਇੰਨੀ ਹਿੰਮਤ ਨਹੀਂ ਕਿ 14,000 Broker ਨੂੰ ਹਿਲਾ ਦੂ, ਠੀਕ ਹੈ।
ਸਹੀ ਗੱਲ
ਕਿਉਂ? ਕਿਉਂਕਿ Broker ਨੇ ਇੱਕ ਗੱਲ ਧਾਰ ਲਈ ਕਿ ਜਦੋਂ ਕੈਰੀਅਰ ਨੂੰ ਲੋਡ ਦੇਣਾ, ਉਹਨੇ ਕਿਸੇ ਇੱਕ ਸਾਈਟ ਤੇ ਜਾ ਕੇ ਕ੍ਰੈਡਿਟ ਚੈੱਕ ਕਰਨਾ। ਕੈਰੀਅਰ ਨੂੰ ਇੱਕ ਚੀਜ਼ ਬਣਾ ਕੇ ਦੇਤੀ ਵੀ ਤੁਸੀਂ Broker ਨੂੰ ਰਿਪੋਰਟ ਕਰੋ, ਕੱਲ ਨੂੰ ਜਦੋਂ ਤੁਸੀਂ ਲੋਡ ਚੱਕਣਾ ਇੱਥੇ ਜਾ ਕੇ ਚੈੱਕ ਕਰੋ। ਕੋਈ ਕੈਰੀਅਰ ਚੈੱਕ ਨਹੀਂ ਕਰਦਾ, ਉਹ 100-200 ਡਾਲਰ ਵੱਧ ਦੇ ਦੇਵੇ, ਉਸੇ ਵੇਲੇ ਚੱਕ ਲੈਂਦੇ ਲੋਡ, ਠੀਕ ਹੈ ਨਾ। ਸੋ ਰੌਲਾ ਇਹ ਆ ਕਿ ਆਪਾਂ ਕਿਸੇ ਗੱਲ ਤੇ ਖੜਦੇ ਨਹੀਂਗੇ, ਆਪਾਂ ਕਿਸੇ ਚੀਜ਼ ਦੇ ਉੱਤੇ ਖੜਦੇ ਨਹੀਂ। ਆਪਾਂ ਇਹ ਕਹਿੰਦੇ ਵੀ ਮੇਰਾ ਬੈਨੀਫਿਟ ਕਿੱਥੇ ਆ, ਮੇਰਾ ਭਲਾ ਕਿੱਥੇ ਆ, ਠੀਕ ਹੈ ਨਾ। ਇਸ ਕਰਕੇ ਮੈਂ ਕੋਈ ਇਹ ਨਹੀਂ ਕਹਿੰਦਾ ਵੀ Broker ਕਮਿਊਨਿਟੀ ਕੋਈ ਮਾੜੀ ਆ, ਸਾਰੇ Broker ਹੀ ਮਾੜੇ ਆ ਜਾਂ ਸਾਰੇ ਕੈਰੀਅਰ ਹੀ ਮਾੜੇ ਆ, ਪਰ ਡੈਫੀਨੇਟਲੀ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਮਾਇਨੇ ਰਖਾਉਂਦੀਆਂ ਜਦੋਂ ਤੁਸੀਂ ਕਲੈਕਟਿਵਲੀ ਇੱਕ ਜਗ੍ਹਾ ਤੇ ਇਕੱਠੇ ਨਹੀਂ ਹੁੰਦੇ।
ਮੈਂ ਇਹੀ ਸਮਝਾਇਆ ਉਹਨੂੰ। ਰਾਈਟ,
ਠੀਕ ਹੈ, ਤੁਸੀਂ ਆਪਣਾ ਆਪਣਾ ਕੰਮ ਕਰਨਾ, ਆਪਾਂ ਕਿਸੇ ਨੂੰ ਕਿਸੇ ਦਾ ਰੇਟ ਨਹੀਂ ਬੰਨ ਸਕਦੇ, ਆਪਾਂ ਕਿਸੇ ਦਾ ਕੋਈ ਚੀਜ਼ ਨਹੀਂ ਬੰਨ ਸਕਦੇ, ਕਿਸੇ ਦੀ ਕੋਈ ਚੀਜ਼ ਨਹੀਂ ਕਰ ਸਕਦੇ, ਪਰ ਇੱਕ ਮੋਰਲ ਇੱਕ ਮਤਲਬ ਕਿ ਲੈਵਲ ਤੇ ਖੜਨਾ ਤਾਂ ਜਿਹੜਾ ਉਹ ਬਣਦਾ ਆ। ਉਹਦੇ ਵਿੱਚ ਮੈਨੂੰ ਲੱਗ ਰਿਹਾ ਕਿ ਸ਼ਾਇਦ ਹਰ ਇੱਕ ਜਿਹੜਾ ਬੰਦਾ ਹੈਗਾ, ਉਹ ਆਪਣਾ ਘੋੜਾ, ਆਪਣੀ ਰੇਸ, ਆਪਣੀ ਸਪੀਡ ਆਪਣੇ ਪਾਸੇ ਨੂੰ ਦੌੜਾਈ ਜਾ ਰਿਹਾ, ਕੋਈ ਨੂੰ ਇਹ ਪਰਵਾਹ ਨਹੀਂ ਹੈਗੀ। ਉਹ ਪਰ ਜਿੱਦਾਂ ਹੁਣ ਤੁਹਾਨੂੰ ਪ੍ਰੋਬਲਮ ਆਈ ਆ, ਤੁਸੀਂ ਫੀਲ ਕਰ ਰਹੇ ਹੈਗੇ ਪ੍ਰੋਬਲਮ ਹੋਈ ਆ, ਇਹ ਪ੍ਰੋਬਲਮ ਦਾ ਕੀ ਹੱਲ ਹੋ ਸਕਦਾ। ਪਰ ਜਿੰਨੇ ਜਿਹੜੇ ਹੋਰ ਆਪਣੇ ਕੈਰੀਅਰਸ ਹੈਗੇ, Truckers ਹੈਗੇ ਆ, ਉਹਨਾਂ ਵੱਲੋਂ ਇਹ ਚੀਜ਼ ਨੂੰ ਨਹੀਂ ਮੰਨਿਆ ਜਾਂਦਾ ਜਾਂ ਇਹ ਚੀਜ਼ ਦੇ ਉੱਤੇ ਗੱਲ ਨਹੀਂ ਕੀਤੀ।
ਇਹੀ ਤਾਂ ਕੁਐਸਚਨ ਆ ਕਿ ਐਸੀ ਮਤਲਬ ਕਿ ਇਕਜੁੱਟ ਕਿਉਂ ਨਹੀਂ ਹੋ ਰਹੇ। ਹੁਣ ਨਾਫਤਾ ਆ, ਰਾਈਟ, OID ਵਾਲੇ ਆ, ਹਨਾ, ਹੋਰ ਵੀ ਆ। ਤੇ ਉਹ ਜੇ ਹੁਣ ਆਪਾਂ ਨਾਫਤੇ ਦੀ ਗੱਲ ਕਰਦੇ ਆ, ਇੱਥੇ 1 ਲੱਖ ਬੰਦਾ ਜੇ ਆਪਾਂ ਮੈਂਬਰ ਹੋਵੇ, ਐਗਜ਼ਾਮਪਲ ਦਿੰਦਾ, ਕੱਲ ਨੂੰ ਉਹਨੂੰ ਕਹਿਣਾ ਅਸੀਂ 1 ਲੱਖ ਮੈਂਬਰ ਵਾਂ, 1 ਲੱਖ ਇੰਨਾ ਬੰਦਾ ਆ ਮੇਰੇ ਕੋਲ, ਉਹ ਤੇ ਆਪਣੇ ਵੈਬਸਾਈਟ ਤੇ ਜਾ ਕੇ ਆਹ ਸਾਰੇ ਤੇਰਾ ਕਿਸੇ ਨੇ ਲੋਡ ਕਵਰ ਨਹੀਂ ਕਰਨਾ, ਆਪ ਹੀ ਅਗਲਾ ਕਰੂਗਾ, ਹਨਾ। ਜਦੋਂ ਅਸੀਂ ਇਕਜੁੱਟ ਹੋ ਗਏ ਤੇ ਹੁਣ ਤੁਹਾਨੂੰ ਪਤਾ ਵਕੀਲਖਾਨਾ ਖਰਚੇ ਜਾਂ ਪਤਾ ਨਹੀਂ ਕੀ ਹੋਣਾ।
ਜੀ
ਲੋਕੀ ਕੀ ਕਰਦੇ, ਜੇ ਚੜ ਜਾਂਦਾ ਆ ਉਹ ਬੰਦ ਕਰਕੇ ਨਵੀਂ ਕੰਪਨੀ ਬਣਾਉਂਦੇ, ਇਹ ਸੋਲੂਸ਼ਨ ਨਹੀਂ ਹੈਗਾ।
ਬਿਲਕੁਲ ਨਹੀਂ, ਬਿਲਕੁਲ ਸਹੀ, I agree with you.
ਜੀ।
ਹਾਂਜੀ, ਇਹ thank you, thank you ਭਾਈ।
thank you Prabhjot. ਹਾਂਜੀ, thank you call ਦੇ ਲਈ, ਮਿਹਰਬਾਨੀ, ਸ਼ੁਕਰੀਆ ਜੀ।
Alright, alright.
ਆਪਣੇ ਨਾਲ ਜੀ, ਹਾਂਜੀ।
Rajkiran, ਜਿਹੜਾ ਇੱਕ ਮੈਂ ਇੱਥੇ ਮੈਨੂੰ ਯਾਦ ਇਸ ਤੋਂ ਪਹਿਲਾਂ ਮੈਂ ਭੁੱਲ ਜਾਵਾਂ, ਜਿਹੜਾ ਹੈਜ਼ਮੈਟ ਦੀ ਗੱਲ ਕੀਤੀ ਹੈ ਨਾ, ਉਹ ਤੁਹਾਨੂੰ ਸਾਰੇ ਟੈਸਟ ਦੇਣ ਦੀ ਲੋੜ ਨਹੀਂ ਹੈਗੀ।
ਹੂੰ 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 ਹੂੰ
ਉਹ ਇੱਕ ਕਿਸੇ ਸਪੈਸੀਫਿਕ ਪਰਸਨ ਨਾਲ ਹੋ ਗਿਆ ਹੋ ਸਕਦਾ ਹੈ। ਮੈਨੂੰ ਔਲਖ ਸਾਹਿਬ ਵੱਲੋਂ ਇਹੋ ਹੀ ਟੈਕਸਟ।
ਉਹਨਾਂ ਨੇ ਕਿਹਾ ਸੀਗਾ ਵੀ ਉਹਨਾਂ ਦਾ ਸਾਲ ਤੋਂ ਉੱਤੇ ਹੋ ਗਿਆ ਸੀ ਤਾਂ ਉਹਨਾਂ ਦੇ ਸਾਰੇ ਟੈਸਟ ਲਏ ਆ, ਇਦਾਂ ਦੀ ਕੋਈ ਰੂਲ ਨਹੀਂ ਹੈ।
ਨਹੀਂ, ਇਦਾਂ ਦਾ ਕੋਈ ਨਹੀਂ ਹੈਗਾ, ਇਦਾਂ ਦਾ ਕੋਈ ਨਹੀਂ ਹੈਗਾ।
ਠੀਕ ਹੈ, ਓਕੇ।
ਉਹਨਾਂ ਨੇ ਮਿਸਟਰ ਔਲਖ ਕਹਿੰਦੇ ਕਿ ਮੇਰਾ 20 ਸਾਲ ਪੁਰਾਣਾ ਲਾਇਸੈਂਸ ਆ ਤੇ ਮੈਂ 3 ਸਾਲ ਪਹਿਲਾਂ ਹੈਜ਼ਮੈਟ ਐਡ ਕਰਾਇਆ ਤੇ ਮੈਨੂੰ ਸਿਰਫ ਹੈਜ਼ਮੈਟ ਦਾ ਰਿਟਨ ਟੈਸਟ ਤੇ ਫਿੰਗਰਪ੍ਰਿੰਟ ਦੇਣੇ ਪਏ ਆ, ਜਿਹੜੇ ਆ ਕਿ ਉਹ ਉਸ ਤੋਂ ਬਿਨਾ ਇਹ ਡੈਫੀਨਿਟਲੀ ਸਾਰੇ ਟੈਸਟ ਨਹੀਂ ਦੇਣੇ ਪੈਂਦੇ। ਉਹ ਸਪੈਸੀਫਿਕ ਕੋਈ ਨਾ ਕੋਈ ਰੀਜ਼ਨ ਹੋਊਗਾ, ਕੋਈ ਨਾ ਕੋਈ ਗੱਲਬਾਤ ਹੋਊਗੀ ਜਿਹਦੇ ਕਰਕੇ ਉਹਨਾਂ ਸਾਰੇ ਟੈਸਟ ਦੀ ਗੱਲ ਕੀਤੀ ਹੋਊਗੀ। ਹੋ ਸਕਦਾ ਲਾਇਸੈਂਸ ਤੇ ਟਿਕਟ ਹੋਣ, ਹੋ ਸਕਦਾ ਲਾਇਸੈਂਸ ਤੇ ਕੋਈ ਵਾਇਓਲੇਸ਼ਨ ਹੋਣ, ਕੁਝ ਹੋਵੇ। ਜੇ ਨਹੀਂ ਵੀ ਤੇ ਇਹ ਜਿਹੜੇ ਡੀਐਮਵੀ 'ਚ ਬੈਠੇ ਆ ਨਾ, ਉਹਨਾਂ ਦੇ ਸਪੈਸੀਫਿਕ ਬੰਦੇ ਦੇ ਉੱਤੇ ਵੀ ਕਈ ਵਾਰੀ ਹੁੰਦਾ ਆ ਕਿ ਉਹ ਕੀ ਕਹਿ ਦਿੰਦੇ ਆ।
ਹੂੰ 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 ਜੀ, ਨਹੀਂ ਬਿਲਕੁਲ, ਤੇ ਆਪਣੇ।